ਜਾਪਦਾ, ਦੁਨੀਆ ਭਰ ਦੀ ਦੌਲਤ, ਦੁਨੀਆ ਭਰ ਦਾ ਐਸ਼ ਤੇ ਦੁਨੀਆ ਭਰ ਦੀਆਂ ਖੁਸ਼ੀਆਂ ਸਾਡੇ ਵਿਹੜੇ ਵਿੱਚੋਂ ਆ ਵੜੀਆਂ। ਸੱਜਣੋ, ਮਹਾਰਾਜ ਦੀ ਬਾਣੀ ਦਾ ਫੈਸਲਾ ਹੈ, ਕੁਝ ਕੁ ਲੋਕ ਐਸੇ ਹੁੰਦੇ ਆ ਜਿਨ੍ਹਾਂ ਦੇ ਦਰਸ਼ਨ ਕੀਤਿਆਂ ਹੀ ਪਾਪ ਧੁਲ ਜਾਂਦੇ। ਦਰਸ਼ਨ ਭੇਟਤ ਹੋਤ ਨਿਹਾਲ। ਕੁਝ ਐਸੇ ਲੋਕ ਹੁੰਦੇ ਜਿਨ੍ਹਾਂ ਨੂੰ ਦੇਖਦਿਆਂ ਸਾਰ ਮਨ ਵਿੱਚ ਹਲਚਲ ਮਚ ਜਾਂਦੀ ਹੈ। ਐਦਾਂ ਦੇ ਵੀ ਹੁੰਦੇ ਆ। ਇਸ ਕਰਕੇ ਗੁਰਦੇਵ ਪਾਤਸ਼ਾਹ ਦੇ ਜਦੋਂ ਪਠਾਣੀ ਨੇ ਦਰਸ਼ਨ ਕੀਤੇ, ਬਈ ਇੱਕ ਵਾਰ ਪੈਰ ਤੋਂ ਲੈ ਕੇ ਸਿਰ ਤੱਕ ਹਿੱਲ ਗਈ। ਹੁਣ ਖੁਸ਼ੀ ਵਿੱਚ ਇਹ ਪਠਾਣ ਆਪਣੀ ਪਠਾਣੀ ਨੂੰ ਕੁਝ ਕਹਿੰਦਾ ਹੈ, ਆਹ ਵੇਖ, ਜਿਹੜਾ ਪਰਦਾ ਅੱਜ ਲਿਆਇਆ ਫੜ ਕੇ, ਜੋ ਪਿਤਾ ਪੁਰਖੀ ਸਾਡਾ ਕੰਮ ਹੈ, ਇਸ ਪਰਦੇ ਨੂੰ ਵੇਚ ਕੇ ਜਿਹੜੀ ਮਾਇਆ ਮਿਲੂਗੀ ਨਾ, ਉਸ ਮਾਇਆ ਦੇ ਨਾਲ ਸਾਰੀ ਜ਼ਿੰਦਗੀ ਐਸ਼ ਦੀ ਕੱਢਾਂਗੇ, ਕੰਮ ਕਰਨ ਦੀ ਲੋੜ ਹੀ ਨਹੀਂ ਪੈਣੀ। ਜਦੋਂ ਇਹ ਗੱਲ ਕਹੀ ਨਾ ਬਈ, ਪਠਾਣੀ ਨੇ ਤਰਲਾ ਲੈ ਕੇ ਜਿਵੇਂ ਪਠਾਣ ਨੂੰ ਆਖਿਆ, ਸਵਾਲ ਜਵਾਬ ਪਠਾਣ ਤੇ ਪਠਾਣੀ ਦੇ ਹੋਏ ਆ, ਉਹਦਾ ਵੇਰਵਾ ਪੰਜਾਬੀ ਦੇ ਸ਼ਾਇਰ ਦਾ ਚੰਦ ਕੁ ਲਾਈਨਾਂ ਵਿੱਚ ਹੋਏ, ਇਹ ਵਾਕਿਆ ਵਾ।
ਮੈਂ ਆਇਆ ਖੱਟ ਕੇ ਨੀ, ਮੈਂ ਆਇਆ ਖੱਟ ਕੇ ਨੀ।
ਮੈਂ ਆਇਆ ਖੱਟ ਕੇ ਨੀ, ਮੈਂ ਆਇਆ ਖੱਟ ਕੇ ਨੀ।
ਮੈਂ ਆਇਆ ਖੱਟ ਕੇ ਨੀ,
ਮੈਂ ਆਇਆ ਖੱਟ ਕੇ ਨੀ।
ਬਣ ਜਾਗੇ ਸੇਠ ਅਸੀਂ,
ਇਹਦੀ ਕੀਮਤ ਵੱਟ ਕੇ ਨੀ, ਇਹਦੀ ਕੀਮਤ ਵੱਟ ਕੇ ਨੀ।
ਇਹਦੀ ਕੀਮਤ
ਵੱਟ ਕੇ ਨੀ, ਇਹਦੀ ਕੀਮਤ ਵੱਟ ਕੇ ਨੀ।
ਤਰਲਾ ਲੈ ਕੇ ਉਸ ਨੌਜਵਾਨ ਬਾਰੇ ਕਹਿੰਦੀ ਹੈ, ਉਹਦਾ ਵੇਰਵਾ ਸ਼ਾਇਰ ਦਾ ਇਹ ਵਾਕਿਆ ਵਾ।
ਲੱਗੇ ਡਾਢਾ ਪਿਆਰਾ ਵੇ, ਲੱਗੇ ਡਾਢਾ ਪਿਆਰਾ ਵੇ।
ਲੱਗੇ ਡਾਢਾ ਪਿਆਰਾ ਏ, ਲੱਗੇ ਡਾਢਾ ਪਿਆਰਾ ਏ।
ਮਾਂ ਕਿਵੇਂ ਜੀਵੇਗੀ,
ਜਿਹਦੀ ਅੱਖੀਆਂ ਦਾ ਤਾਰਾ ਏ,
ਜਿਹਦੀ ਅੱਖੀਆਂ ਦਾ ਤਾਰਾ ਜਿਹਦੀ ਅੱਖੀਆਂ
ਏ, ਦਾ ਤਾਰਾ ਏ,
ਜਿਹਦੀ ਅੱਖੀਆਂ ਦਾ ਤਾਰਾ ਏ।
ਜਿਸ ਮਾਂ ਦਾ ਪੁੱਤਰ ਹੋਵੇਗਾ, ਜਿਸ ਭੈਣ ਦਾ ਭਰਾ ਹੋਵੇਗਾ, ਜਿਸ ਸੁਆਣੀ ਦਾ ਹੋਵੇਗਾ। ਕੰਧਾਂ ਨਾਲ ਸਿਰ ਮਾਰ ਮਾਰ ਕੇ ਆਪਣਾ ਗਵਾ ਬੈਠੀਆਂ ਹੋਣਗੀਆਂ। ਇਸ ਕਰਕੇ ਮੈਂ ਤਰਲਾ ਲੈ ਕੇ ਕਹਿੰਦੀ, ਇਹਨੂੰ ਘਰ ਵਿੱਚ ਰੱਖ ਲੈ, ਆਪਣਾ ਪੁੱਤਰ ਬਣਾ ਕਰਕੇ ਰੱਖਾਂਗੇ। ਲੇਕਿਨ ਗੁੱਸੇ ਵਿੱਚੋਂ ਆਇਆ ਪਠਾਣ ਅੱਗਿਓਂ ਕਹਿੰਦਾ।